Guru Nanak Mini Bus Operator Union Phagwara ਦੇ ਬੱਸ ਆਪਰੇਟਰਾਂ ਨੇ ਪੀਆਰਟੀਸੀ ਵਿਭਾਗ ਦੇ ਚੇਅਰਮੈਨ ਉੱਪਰ ਉਹਨਾਂ ਦੀਆਂ ਜਬਰੀ ਬੱਸਾਂ ਨੂੰ ਰੋਕ ਕੇ ਆਪਣੇ ਹੀ ਵਿਭਾਗ ਦੀਆਂ ਬੱਸਾਂ ਨੂੰ ਚਲਾਉਣ ਦੇ ਦੋਸ਼ ਲਗਾਏ ਹਨ। ਇਸ ਸੰਬੰਧੀ ਗੱਲਬਾਤ ਕਰਦਿਆਂ ਚੌਹਾਨ ਮਿਨੀ ਬੱਸ ਦੇ ਮਾਲਕ ਹਰਦੀਪ ਸਿੰਘ ਚੌਹਾਨ ਅਤੇ ਯੂਨੀਅਨ ਚੇਅਰਮੈਨ ਹਰਵਿੰਦਰ ਸਿੰਘ ਨੇ ਦੱਸਿਆ ਕਿ ਚੌਹਾਨ ਕੰਪਨੀ ਦੀਆਂ ਬੱਸਾਂ ਦਾ ਫਗਵਾੜਾ ਤੋਂ ਮੁਕੰਦਪੁਰ ਤੱਕ ਦਾ ਪਰਮਿਟ ਹੈ, ਪਰ ਇੱਕ ਨਿੱਜੀ ਵਿਅਕਤੀ ਵੱਲੋਂ ਲੁਧਿਆਣਾ ਦਫ਼ਤਰ ਵਿਖੇ ਝੂਠੀਆਂ ਲੈਟਰਾਂ ਪਾ ਕੇ ਉਹਨਾਂ ਦੀਆਂ ਬੱਸਾਂ ਨੂੰ ਬੰਦ ਕਰਵਾਇਆ ਗਿਆ ਹੈ, ਜੋ ਕਿ ਨਿੰਦਣਯੋਗ ਹੈ। ਉਹਨਾਂ ਨੇ ਪੰਜਾਬ ਸਰਕਾਰ ਕੋਲੋਂ ਇਨਸਾਫ ਦੀ ਮੰਗ ਕੀਤੀ ਹੈ। ਫਗਵਾੜਾ ਤੋਂ ਯਸ਼ ਸ਼ਰਮਾ ਦੀ ਰਿਪੋਰਟ।
ਇੱਕ ਨਿੱਜੀ ਬੰਦੇ ਨੇ ਚੇਅਰਮੈਨ ਪੀਆਰਟੀਸੀ ਤੇ ਜੀਐਮ ਪੀਆਰਟੀਸੀ ਲੁਧਿਆਣਾ ਨੂੰ ਬੁਲਾ ਕੇ ਮੇਰੀਆਂ ਬੱਸਾਂ ਰਖਵਾਤੀਆਂ, ਜਿਨ੍ਹਾਂ ਦੇ ਪੇਪਰ ਕਾਗਜ਼ ਪੂਰੇ ਸੀਗੇ। ਇਹ ਅਨਲੀਗਲ ਬਿਨਾਂ ਵਜ੍ਹਾ ਤੋਂ ਵੀਡੀਓ ਬਣਾ ਬਣਾ ਕੇ ਪੇਸ਼ ਕਰੀ ਜਾਂਦਾ ਜਾਂ ਮੇਰੀਆਂ ਸ਼ਿਕਾਇਤਾਂ ਕਰੀ ਜਾਂਦਾ। ਮੇਰੇ ਪੀਆਰਟੀਸੀ ਨੇ ਟਾਈਮ ਵੀ ਟਾਈਮ ਟੇਬਲ ਚੋਂ ਕੱਢ ਦਿੱਤੇ ਤੇ ਅੱਜ ਮੇਰੀਆਂ ਗੱਡੀਆਂ ਰੋਕ ਲਈਆਂ। ਗੱਡੀ ਮੇਰੇ ਮੋਹਰੇ ਲਾਈ ਹੋਆ ਪੀਆਰ ਪੀਆਰਟੀਸੀ ਨੇ ਲਿਆ ਕੇ ਤੇ ਇੱਕ ਮਗਰ ਲਾਈ ਹੋਆ ਤੇ ਗੱਡੀਆਂ ਜਾਣ ਨਹੀਂ ਦੇਣੀਆਂ ਤੇ ਅਸੀਂ ਤੂੰ ਚਲਾ ਕੇ ਦਿਖਾ ਕਿੱਦਾਂ ਚਲਾਉਣਾ।
ਕਿੰਨੀਆਂ ਬੱਸਾਂ ਰੋਕੀਆਂ ਜੀ ਅੱਜ ਤੁਹਾਡੀਆਂ?
ਦੋ ਬੱਸਾਂ ਸੀ, ਚੇਅਰਮੈਨ ਤੇ ਜੀਐਮ ਲੁਧਿਆਣਾ ਪੀਆਰਟੀ।
ਕੋਈ ਨਾਮ ਵਗੈਰਾ ਹੈ ਇਹਨਾਂ ਦੇ ਦੋਵਾਂ ਦੇ?
ਇੱਕ ਮਿੰਟ, ਹੰਡਾਣਾ ਜੀ ਚੇਅਰਮੈਨ ਦਾ ਸਾਹਿਬ ਦਾ ਨਾਮ।
ਫਗਵਾੜਾ ਬੱਸ ਸਟੈਂਡ ਦੇ ਉੱਤੇ ਜਿਹੜੀਆਂ ਬੱਸਾਂ ਰੋਕੀਆਂ ਗਈਆਂ, ਉਹਦੇ ਆ ਫਗਵਾੜਾ ਮੁਕੰਦਪੁਰ ਰੂਟ ਦਾ ਜਿਹੜਾ ਇਹਨਾਂ ਦਾ ਆਪਸ ਵਿੱਚ ਹੀ ਝਗੜਾ ਸੀ ਆਪਰੇਟਰਾਂ ਦਾ। ਇੱਕ ਨਿੱਜੀ ਵਿਅਕਤੀ ਜੋ ਅਮਰਜੀਤ ਸਿੰਘ, ਜਿਹਨੇ ਕਿ ਚੇਅਰਮੈਨ ਸਾਹਿਬ ਤੇ ਡੀ ਆਪਣੇ ਜੀਐਮ ਸਾਹਿਬ ਲੁਧਿਆਣਾ ਨੂੰ ਗਲਤ ਲੈਟਰ ਲਿਖ ਲਿਖ ਕੇ ਇਹ ਜਿਹੜੀਆਂ ਬੱਸਾਂ ਉਹਨਾਂ ਨੂੰ ਸੱਦ ਕੇ ਇੱਥੇ ਰਖਵਾਈਆਂ ਗਈਆਂ, ਜਿਨ੍ਹਾਂ ਦੇ ਬੱਸਾਂ ਦੇ ਕਾਗਜ਼ ਜਿਹੜੇ ਆ ਪੂਰੇ ਆ, ਉਹ ਆਨਲਾਈਨ ਕੋਈ ਵੀ ਵਿਅਕਤੀ ਚੈੱਕ ਕਰ ਸਕਦਾ ਆ।
ਅੱਜ ਕਿੰਨੀਆਂ ਬੱਸਾਂ ਰੋਕੀਆਂ ਜੀ?
ਅੱਜ ਇਹਨਾਂ ਦੀਆਂ ਦੋ ਰੋਕੀਆਂ ਗਈਆਂ ਜੀ, ਇਹਨਾਂ ਦੇ ਰੂਟ ਦਾ ਝਗੜਾ ਮੁਕ ਫਗਵਾੜਾ ਮੁਕੰਦ ਫਗਵਾੜਾ ਮੁਕੰਦਪੁਰ,
ਅਤੇ ਇਹਨਾਂ ਦਾ ਰੂਟ ਕਿਹੜਾ ਵਾ ਜੀ? ਅਤੇ ਉਹਨਾਂ ਦਾ ਰੂਟ ਕਿਹੜਾ ਵਾ ਫਿਰ?
ਉਹਨਾਂ ਦਾ ਰੂਟ ਵੀ ਉਹੀ ਆ ਬੰਦੇ ਦਾ। ਤੇ ਇਸ ਕਰਕੇ ਜਿਹੜੀ ਇਹ ਧੱਕੇਸ਼ਾਹੀ ਆ, ਇਹ ਬਹੁਤ ਜ਼ਿਆਦਾ ਆ। ਇਹ ਜਿਹੜੀ ਧੱਕੇਸ਼ਾਹੀ ਆ, ਪੋਲਿਟਿਕਸ ਦੇ ਆਧਾਰ ਤੇ ਕੀਤੀ ਜਾ ਰਹੀ ਆ, ਜਦ ਕਿ ਆਮ ਆਦਮੀ ਸਰਕਾਰ ਸਰਦਾਰ ਭਗਵੰਤ ਸਿੰਘ ਜੀ ਮਾਨ ਉਹ ਕਹਿੰਦੇ ਆ ਕਿ ਅਸੀਂ ਬੇਰੁਜ਼ਗਾਰਾਂ ਨੂੰ ਕੰਮ ਦੇਣਾ, ਪਰ ਇਹ ਕੰਮ ਜਿਹੜਾ ਖੋਇਆ ਜਾ ਰਿਹਾ, ਨਾ ਕਿ ਦਿੱਤਾ ਜਾ ਰਿਹਾ, ਕਿਉਂਕਿ ਜਦ ਕਿ ਇੱਕ ਬੰਦੇ ਦੀਆਂ ਬੱਸਾਂ ਰੋਕ ਕੇ ਔਰ ਐਮਡੀ ਸਾਹਿਬ ਇਹਨਾਂ ਨੂੰ ਦਬਕਾ ਮਾਰ ਰਹੇ ਹੋਣ।
ਅਤੇ ਆਉਣ ਵਾਲੇ ਸਮੇਂ ਦੇ ਵਿੱਚ ਕੀ ਮਤਲਬ ਕਿ ਰਣਨੀਤੀ ਆਪਣੀ?
ਰਣਨੀਤੀ ਆ ਪੰਜਾਬ ਪੱਧਰ ਦੀ ਮੀਟਿੰਗ ਬੁਲਾਈ ਜਾਊਗੀ, ਪੰਜਾਬ ਪੱਧਰ ਦੇ ਪ੍ਰਧਾਨ ਸਾਡੇ ਆਉਣਗੇ ਸਰਦਾਰ ਬਲਦੇਵ ਸਿੰਘ ਜੀ ਬੱਬੂ, ਉਹ ਆਉਣਗੇ ਔਰ ਜੋ ਐਕਸ਼ਨ ਕਰਨਗੇ ਉਹ ਐਕਸ਼ਨ ਲਿਆ ਜਾਊਗਾ।